ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਸਾਰੀਆਂ ਭੈਣਾਂ ਦਾ ਕੀ ਹਾਲ ਚਾਲ ਹੈ? ਉਮੀਦ ਹੈ ਸਾਰੀਆਂ ਭੈਣਾਂ ਠੀਕ ਠਾਕ ਹੋਣਗੀਆਂ, ਆਪਣੇ ਪਰਿਵਾਰ ਸਮੇਤ, ਬੱਚਿਆਂ ਸਮੇਤ ਠੀਕ ਠਾਕ ਹੋਣਗੀਆਂ। ਤੇ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਹੈਪੀ ਮਦਰਸ ਡੇ, ਜਿਹੜੀਆਂ ਮਦਰਸ ਨੇ ਉਹਨਾਂ ਨੂੰ ਮਦਰਸ ਡੇ। ਤੇ ਐਕਚੁਅਲੀ ਬਣ ਵੀ ਗਿਆ ਆਪਣਾ ਮਦਰਸ ਡੇ ਬਣ ਗਿਆ ਹਨਾ, ਲੜਾਈ ਬੰਦ ਹੋ ਗਈ ਤੇ ਬਹੁਤ ਵਧੀਆ ਖੁਸ਼ੀਆਂ ਭਰਿਆ ਮਦਰਸ ਡੇ ਅੱਜ ਹਨਾ। ਤੇ ਸਾਰੀਆਂ ਮਾਵਾਂ ਖੁਸ਼ ਰਹਿਣ, ਸਾਰਿਆਂ ਦੇ ਬੱਚੇ ਤੰਦਰੁਸਤ ਰਹਿਣ, ਉਹਨਾਂ ਦੀਆਂ ਅੱਖਾਂ ਸਾਹਮਣੇ ਰਹਿਣ, ਠੀਕ ਹੈ ਜੀ। ਤੇ ਲਓ ਜੀ, ਅੱਜ ਆਪਾਂ ਵਲੌਗ ਸ਼ੁਰੂ ਕਰਦੇ ਹਾਂ। ਕੱਲ ਜਿਹੜਾ ਆਪਣਾ ਕੰਮ ਰਹਿ ਗਿਆ ਸੀ, ਜਿਹੜਾ ਸੰਦੀਪ ਤੋਂ ਬਿਨਾਂ ਮੈਂ ਕਰ ਨਹੀਂ ਪਾ ਰਹੀ ਸੀਗੀ, ਤੇ ਹੁਣ ਸੰਦੀਪ ਵਿਹਲੀ ਹੋ ਗਈ ਹੈ। ਮਾਰਨਿੰਗ ਦੇ ਸਵੇਰੇ ਸਫਾਈ ਸਫੂਈ ਵਾਲੇ ਕੰਮ ਨਿਬੇੜ ਲਏ ਨੇ ਸੰਦੀਪ ਨੇ, ਤੇ ਹੁਣ ਆਪਾਂ ਕਰਦੇ ਹਾਂ ਕੰਮ ਸ਼ੁਰੂ। ਬਹੁਤ ਜ਼ਰੂਰੀ ਵਾਲਾ ਕੰਮ ਹੈਗਾ। ਤੇ ਬਾਕੀ ਆ ਆਪਣਾ ਪਾਰਸਲ ਰੱਖਿਆ ਪਿਆ ਕੋਲੇ, ਜਿਹੜਾ ਕੱਲ ਮੈਂ ਜਦੋਂ ਅਨਾਉਂਸਮੈਂਟ ਹੋ ਗਈ ਸੀ ਸਾਰੇ ਅੰਦਰ ਵੜ ਜਾਓ, ਤੇ ਮੈਂ ਪਾਰਸਲ ਲੈਣ ਚਲੀ ਗਈ। ਮੈਂ ਤੇ ਬੀਬੀ ਪਾਰਸਲ ਲੈਣ ਚਲੀ ਗਈ, ਕਹਿੰਦਾ ਅਗਰ ਮੈਂ ਪਾਰਸਲ ਹੀ ਨਾ ਰੁਲ ਜੇ ਕਿਤੇ, ਕੀ ਪਤਾ ਕਿੰਨਾ ਚਿਰ ਬੰਦ ਹੋ ਜੇ ਤੇ ਆਪਣਾ ਪਾਰਸਲ ਹੀ ਉੱਥੇ ਰਹਿ ਜਾਊਗਾ, ਚੂਹੇ ਟੁੱਕ ਜਾਣਗੇ ਕੱਪੜਿਆਂ ਨੂੰ। ਆਪਾਂ ਫਟਾਫਟ ਜਾ ਕੇ ਆਪਣੇ ਆਪਣਾ ਪਾਰਸਲ ਚੱਕ ਲੈ ਗਏ। ਉਦੋਂ ਅਸੀਂ ਆਹ ਪਾਰਸਲ ਚੱਕ ਕੇ ਲੈ ਕੇ ਆਈਆਂ ਸੀ। ਤੇ ਚਲੋ ਵਧੀਆ ਹੋਇਆ ਜੀ, ਸ਼ਾਂਤੀ ਵਾਪਸ ਆ ਗਈ ਆ, ਆਪਾਂ ਨੂੰ ਸ਼ਾਂਤੀ ਚਾਹੀਦੀ ਹੈ ਹਨਾ। ਤੇ ਇਹਨਾਂ ਚੀਜ਼ਾਂ ਤੋਂ ਪਰਮਾਤਮਾ ਸਾਨੂੰ ਦੂਰ ਹੀ ਰੱਖੇ। ਲੋਕ ਆਪਦਾ ਕਮਾਉਣ ਤੇ ਖਾਣ, ਬਸ ਆਪਦਾ ਟਾਈਮ ਪਾਸ ਕਰਦੇ ਨੇ ਸਾਰੇ ਵਧੀਆ ਤਰੀਕੇ ਨਾਲ, ਆਪਦੇ ਪਰਿਵਾਰਾਂ 'ਚ ਰਹਿੰਦੇ ਨੇ। ਸੋ ਵਾਹਿਗੁਰੂ ਇਸ ਤਰ੍ਹਾਂ ਹੀ ਮਿਹਰ ਬਣਾ ਕੇ ਰੱਖੇ। ਤੇ ਅੱਜ ਹੈਗਾ ਸੰਡੇ, ਤੇ ਆਪਾਂ ਵਾਲ ਵੂਲ ਧੋ ਲਏ, ਬਾਥਰੂਮ ਧੋਏ, ਬੈੱਡ ਸ਼ੀਟਸ ਬਦਲੀਆਂ, ਤੇ ਉਸ ਤੋਂ ਬਾਅਦ ਦਹੀਂ ਦੂਹੀਂ ਲਾਈ, ਚੰਗੀ ਤਰ੍ਹਾਂ ਮਸਾਜ ਕਰੀ। ਦਹੀਂ ਤੇ ਚੌਲਾਂ ਦਾ ਪਾਣੀ ਮਿਕਸ ਕਰਕੇ ਨਾ ਜੀ, ਨਹਾਉਣ ਤੋਂ ਦਸ ਪੰਦਰਾਂ ਮਿੰਟ ਪਹਿਲਾਂ, ਚਾਹੇ ਅੱਧਾ ਘੰਟਾ ਪਹਿਲਾਂ ਹੀ ਤੁਸੀਂ ਉਹਨੂੰ ਆਪਣੇ ਵਾਲਾਂ ਦੇ ਵਿੱਚ, ਜਿਵੇਂ ਆਪਾਂ ਤੇਲ ਲਾਉਣੇ ਆ ਬਿਰਲਾਂ ਕਰ ਕਰਕੇ, ਉਦਾਂ ਲਾ ਲਿਆ ਕਰੋ। ਤੇ ਉਹਦੇ ਨਾਲ ਨਾਲੇ ਤਾਂ ਵਾਲ ਨਿਖਰਦੇ ਬਹੁਤ ਵਧੀਆ ਨੇ ਹਨਾ, ਤੇ ਨਾਲੇ ਅੰਦਰ ਤੱਕ ਜੜ੍ਹਾਂ ਤੱਕ ਉਹਦਾ ਅਸਰ ਹੋ ਜਾਂਦਾ ਮਹਿੰਦੀ ਦਾ। ਉਹ ਤੁਸੀਂ ਪੰਦਰਾਂ ਵੀਹ ਮਿੰਟ ਅੱਧਾ ਘੰਟਾ ਲਾ ਕੇ ਰੱਖ ਸਕਦੇ ਹੋ। ਉਸ ਤੋਂ ਬਾਅਦ ਆਪਾਂ ਵਾਲ ਧੋਏ, ਵਾਲ ਧੋ ਕੇ ਸੁਕਾ ਕੇ ਤੇ ਹੁਣ ਆਪਾਂ ਫ੍ਰੀ ਹੋਏ ਹਾਂ, ਵਾਲ ਵੂਲ ਵਾਲੇ ਨੇ ਤੇ ਪਾਰਸਲ ਹਜੇ ਆਪਣੇ ਹੋਰ ਆਉਣੇ ਨੇ, ਤੇ ਉਹ ਚੱਲਦੇ ਹਾਂ ਆਪਾਂ ਫਿਰ ਉਦੋਂ ਬਾਅਦ ਸ਼ਾਪ ਤੇ ਵਲੌਗ ਬਣਾ ਲਈਏ ਥੋੜਾ ਜਿਹਾ। ਸੰਦੀਪ, ਇੱਥੇ ਰੱਸੀਆਂ ਰੁੱਸੀਆਂ ਪਈਆਂ ਨੇ, ਦੇਖੀ ਮਾੜਾ ਜਿਹਾ, ਹੈਗੀਆਂ ਰੱਸੀਆਂ? ਹੈਗੀਆਂ ਰੱਸੀਆਂ? ਹੈ ਰੱਸੀਆਂ ਹੈਗੀਆਂ?
ਕਿਵੇਂ ਦੀ ਲੱਸੀ?
ਰੱਸੀ ਰੱਸੀ ਬੀਬੀ ਨੂੰ ਪੁੱਛ, ਬੀਬੀ ਨੂੰ ਪੁੱਛ।
ਰੱਸੀ।
ਤੇ ਕਹਿੰਦੀ ਲੱਸੀ। ਉਹ ਨਾ ਜੀ ਆਪਣੇ ਸਾਹਮਣੇ ਬਣਦਾ ਹੈਗਾ ਮਕਾਨ, ਤੇ ਉਹਦੇ ਕਰਕੇ ਅੱਜ ਉਹ ਮਸ਼ੀਨ ਜੀ ਚੱਲੀ ਜਾਂਦੀ ਹੈ, ਜਿਹੜਾ ਲੈਂਟਰ ਲੂੰਟਰ ਜਿਹਾ ਪੈਂਦਾ ਹੁੰਦਾ ਵਿੱਚ ਬਜਰੀ ਬੁਜਰੀ ਜੀ ਪਾ ਕੇ ਹਨਾ, ਉਹਦੀ ਬਹੁਤ ਜ਼ਿਆਦਾ ਆਵਾਜ਼ ਆ ਰਹੀ ਹੈ। ਬੀਬੀ ਕਹਿੰਦੀ ਨਾ ਕਿ ਅੱਜ ਇੰਨੀ ਜ਼ਿਆਦਾ ਆਵਾਜ਼ ਆਉਂਦੀ ਹੈ, ਸਿਰ ਦੁਖਣ ਲੱਗ ਗਿਆ, ਕਹਿੰਦੀ ਘਬਰਾਹਟ ਹੋਈ ਜਾਂਦੀ ਹੈ। ਮੈਂ ਕਿਹਾ ਤੇਰੇ ਕੋਲ ਤਾਂ ਆਪਸ਼ਨ ਹੈਗੀ ਹੈ, ਤੂੰ ਕੰਨਾਂ ਵਾਲੀ ਮਸ਼ੀਨ ਲਾ ਦੇ ਤੇ ਤੈਨੂੰ ਆਵਾਜ਼ ਆਉਣੀ ਬੰਦ ਹੋ ਜੂਗੀ, ਸਾਡੇ ਕੋਲ ਆਪਸ਼ਨ ਨਹੀਂ ਹੈਗੀ ਇਹ।
ਲਓ ਜੀ, ਤੁਹਾਡੇ ਨਾਲ ਹੀ ਹਾਸੀ ਮਜ਼ਾਕ ਕਰ ਲਈਦਾ। ਤੇ ਚਲੋ ਆਪਾਂ ਚੱਲਦੇ ਹਾਂ ਹੁਣ, ਆਪਣਾ ਕੰਮ ਕਰਦੇ ਹਾਂ। ਦਿਖਾਉਣੀ ਆ ਤੁਹਾਨੂੰ ਆਪਾਂ ਕੀ ਕਰਨਾ ਹੈਗਾ। ਕੰਮ ਬਹੁਤ ਜ਼ਰੂਰੀ ਵਾਲਾ ਹੈਗਾ, ਪਰ ਉਹ ਨਾ ਲਟਕਾਉਂਦੀ ਆ ਰਹੀ ਸੀ ਮੈਂ ਬੜੇ ਦੇਰ ਤੋਂ ਵੀ ਚੱਲ ਕਰਦੇ ਆਂ ਕਰਦੇ ਆਂ ਹਨਾ। ਤੇ ਕਈ ਕੰਮ ਇਹੋ ਜਿਹੇ ਹੁੰਦੇ ਜਿਹੜੇ ਲਟਕ ਜਿਹੇ ਜਾਂਦੇ ਹੁੰਦੇ ਨੇ, ਸੋ ਉਹ ਲਟਕੇ ਹੀ ਪਿਆ ਕੰਮ ਹੈਗਾ, ਪਰ ਬੜਾ ਹੀ ਖਤਰਨਾਕ ਵਾਲਾ ਕੰਮ ਹੈਗਾ ਜੇ ਆਪਾਂ ਨਹੀਂ ਕਰਾਂਗੇ ਤਾਂ। ਹੈਗੀ ਆ ਇੰਨੀ ਕੁ ਤੇ ਕੋਈ ਗੱਲ ਨਹੀਂ, ਇਹਦੇ ਵਿੱਚ ਆਪਣੇ ਕੋਲੇ ਇੱਥੇ ਵੀ ਪਈ ਆ ਹੋਰ ਰੱਸੀ ਇੱਕ।
ਐ ਨਹੀਂ ਕੀ ਆ।
ਚਲੋ ਠੀਕ ਹੈ ਜੀ, ਕਰਦੇ ਹਾਂ ਆਪਾਂ। ਚਲੋ ਉੱਪਰ ਜਾਣਾ ਪਊਗਾ ਆਪਾਂ ਨੂੰ, ਚੱਲਦੇ ਹਾਂ ਉੱਪਰ ਆਪਾਂ। ਉਹ ਵੇ ਪਈ ਤਾਂ।
ਆਹ ਵਾਲੀ।
ਹਾਂ, ਤੇ ਇੱਕ ਉਹ ਗੱਤੇ ਦਾ ਡੱਬਾ ਪਿਆ ਸੀ ਆਪਣੇ ਹੈਗਾ ਜਿਹੜਾ ਰਸੋਈ 'ਚ ਪਿਆ ਸੀ।
ਕਿਆ? ਆਓ ਖਾ ਲਿਆ ਨਹੀਂ, ਉਹ ਚਾਹ ਨਾ ਖਾ ਲਿਆ ਕਰ।
ਉਹ ਪਿਆ
ਕੀ ਖਾ ਲਿਆ ਕਰ? ਡੱਬਾ ਖਾ ਲਿਆ ਕਰ ਗੱਤੇ ਦਾ।
ਨਹੀਂ, ਉਹ ਡੱਬੇ 'ਚ ਪਏ ਬਿਸਕੁਟ ਜੋ ਕੀ ਆ,
ਰਸ।
ਰਸ।
ਰਸ 'ਚ ਖਾ ਲਿਆ ਕਰ ਚਾਹ ਨਾਲ।
ਹੁਣ ਵੇਚ ਨਹੀਂ ਲਿਆਉਂਦੇ, ਹੁਣ ਤਾਂ ਲਿਆਂਦੇ ਸੀ।
ਉਹ
ਲਓ ਜੀ, ਆਹ ਸੂਟ ਆ ਜਿਹੜਾ ਬੀਬੀ ਦਾ, ਇਹ ਮੈਂ ਲੈ ਕੇ ਆਈ ਸੀ ਬਣਾ ਕੇ ਬੀਬੀ ਦਾ ਸੰਗਰੂਰ ਤੋਂ ਸੂਟ। ਬੜਾ ਜ਼ਿਆਦਾ ਸੋਹਣਾ ਸੂਟ ਆ ਇਹ। ਸੰਦੀਪ ਤੈਨੂੰ ਦੇਤਾ ਮੈਂ ਹਨਾ, ਤੇ ਮੇਰੇ ਕੋਲ ਵੀ ਇਹਦੇ ਨਾਲ ਦਾ ਸੀਗਾ, ਮੈਨੂੰ ਬਹੁਤ ਜ਼ਿਆਦਾ ਪਸੰਦ ਸੀਗਾ, ਪਰ ਆਪਾਂ ਹੁਣ ਸੰਦੀਪ ਨੂੰ ਦੇਤਾ।
ਹਾਂ।
ਹੁਣ ਸੰਦੀਪ ਹੰਡਾਉਂਦੀ ਆ ਉਹਨੂੰ। ਬੜਾ ਹਲਕਾ ਕੱਪੜਾ ਹੈ ਨਾ,
ਹੂੰ।
ਵਧੀਆ ਹੁੰਦਾ ਸੀ ਕੱਪੜਾ ਵੈਸੇ, ਸੰਗਰੂਰ ਸੋਹਣਾ ਹੁੰਦਾ ਸੀ।
ਹੂੰ। ਅੱਗੇ ਮੈਂ ਤਾਂ ਪਟਿਆਲੇ ਜਾਂ ਸੰਗਰੂਰੋਂ ਹੀ ਬਣਾਉਂਦੀ ਸੀ।
ਬੀਬੀ ਦੇਖ ਲਓ ਹੁਣ ਤਾਂ ਐਂ ਲਾਊਗੀ ਆਪਦੀਆਂ ਜਿਵੇਂ ਪ੍ਰੈਸ ਕਰਦੀ ਹੁੰਦੀ ਹੈ।
ਆਹੋ।
ਕਿਸੇ ਦੀ ਤਹਿ ਨਹੀਂ ਪ੍ਰੈਸ ਆਉਂਦੀ, ਕਿਸੇ ਦੇ ਧੋਤੇ ਕੱਪੜੇ ਨਹੀਂ ਪ੍ਰੈਸ ਆਉਂਦੇ। ਬੀਬੀ ਨੂੰ ਸਚਿਆਰੀ ਬੀਬੀ ਨੂੰ, ਨਗੋਚਣ ਬੀਬੀ ਨੂੰ।
ਆਹੋ।
ਮੈਂ ਆਪਦੇ ਆਪੇ ਤੋਂ ਮੈਂ ਆਪਦੇ ਆਪੇ ਪ੍ਰੈਸ ਕਰੂੰ, ਮੇਰੇ ਨੂੰ ਹੱਥ ਨਾ ਲਾਓ ਕੋਈ, ਮੇਰੇ ਘਿਓ ਨੂੰ ਹੱਥ ਨਾ ਲਾਓ, ਮੇਰੇ ਕੱਪੜਿਆਂ ਨੂੰ ਹੱਥ ਨਾ ਲਾਓ,
ਮੈਂ ਤਾਂ ਆਹੋ।
ਮੇਰੇ ਦੁੱਧ ਨੂੰ ਹੱਥ ਨਾ ਲਾਓ। ਦੁੱਧ ਵੀ ਮੈਂ ਆਪੇ ਵਧਾਊਂ, ਘਿਓ ਵੀ ਮੈਂ ਆਪੇ ਕੱਢੂ, ਕੱਢਣਾ ਵੀ ਨਹੀਂ ਤੁਸੀਂ ਵਿੱਚੋਂ, ਦਹੀਂ ਵੀ ਮੈਂ ਆਪੇ ਲਾਊਂ,
ਆਹੋ।
ਦਹੀਂ ਵੀ ਮੈਂ ਆਪੇ ਲਾਊਂ, ਉਹ ਵੀ ਨਹੀਂ ਤੁਸੀਂ ਲਾਉਣੀ।
ਉਹ ਤਾਂ ਖੱਟੀ ਬਣ ਹੋ ਜੂਗੀ ਮਾਂ ਜਨੀ।
ਖੱਟੀ ਨਹੀਂ ਸੈਂਦੀ ਨਹੀਂ ਦੀਦੀ ਮੈਨੂੰ ਤਾਂ।
ਲਓ ਬਈ, ਸੰਦੀਪ ਨੇ ਚੱਕ ਲਿਆ ਸਮਾਨ, ਚੱਲ ਪਈ ਮੁਹਿੰਮ ਤੇ। ਜੰਗ ਖਤਮ ਹੋ ਗਈ ਮੁਹਿੰਮ ਤੇ ਅਸੀਂ ਆਪਦੀ ਜੰਗ ਤੇ ਚੱਲੇ ਆ ਹੁਣ।
ਆਹ।
ਚਲੋ ਚੱਲ ਬਈ, ਚੱਲ ਬੀਬੀ ਰਾਣੀ ਉੱਪਰ ਚੱਲ।
ਨਹੀਂ, ਇਹਦੇ ਚ ਵੀ ਨਿਕਲੇਗਾ ਦੀਦੀ।
ਹਾਂ ਹਾਂ, ਚੱਲ ਚੱਲੀਏ, ਲੈ ਚੱਲ ਨਾਲ, ਕਈ ਵੀ ਲੋੜ ਪੈ ਜਾਂਦੀ ਹੁੰਦੀ ਹੈ।
ਇਹ ਤਾਂ ਠੀਕ ਆ। ਇਹ ਤਾਂ ਇਹਨੇ ਤਾਂ ਸੌਦੇ ਤੋਂ ਲੱਥੀ ਹੋਈ।
ਵਿੱਚ ਹੀ ਰੱਖ ਲਾ, ਜਿਹੜਾ ਕੁਝ ਵਾਪਸ ਆ ਜਾਊਗਾ ਮੋੜ ਲਿਆਵਾਂਗੇ।
ਹੋਰ ਤਾਂ ਨੀ ਕੁਛ ਚਾਹੀਦਾ ਹੁਣ ਦੀਦੀ?
ਹੋਰ ਕੀ ਚਾਹੀਦਾ? ਬਸ ਬਹੁਤ ਹੈ ਨਾ। ਲਓ ਜੀ, ਹੁਣ ਚੱਲਦੇ ਆ ਆਪਾਂ ਕੋਠੇ ਤੇ, ਨਾਲੇ ਤਾਂ ਦੇਖਦੇ ਆ ਸੰਦੀਪ ਨੇ ਸਫਾਈ ਕਿੰਨੀ ਕੁ ਕਰੀ ਆ ਉੱਥੇ।
ਐਦੂ ਤਾਂ ਐਦੂ ਤਾਂ
ਹੈਂ, ਐਦੋਂ ਤਾਂ ਨਹੀਂ ਕਦੇ ਜਾਵਾਂਗੇ, ਉਹਦੇ ਦੇਖ ਕੇ ਆਉਂ ਤੇਰਾ ਕਿੰਨਾ ਗੰਦ ਪਾਇਆ ਆ। ਚਾਬੀ ਘੁਮਾ।
ਥੱਲੇ ਵੀ ਨਹੀਂ ਖੁੱਲੇ।
ਖੁੱਲੂ ਖੜ ਜਾ, ਮੈਂ ਖੋਲਾਂ।
ਉਹ ਤਾਂ ਖੁੱਲਿਆ ਨੀ।
ਆਹ ਆਹ ਐ ਹੁਣ ਹੁਣ ਖੋਲ, ਹੁਣ ਖੁੱਲਿਆ।
ਇਹ ਤਾਂ ਲਾਉਂਦਾ ਰਹਿੰਦੀ।
ਚੱਲ ਚੱਲ
ਕਿਹੜੇ ਮੋੜੇ ਤੇ ਜਾਣਾ ਪਿਆ?
ਚਲੋ ਜੀ। ਹੈਂ, ਕਿੰਨੀ ਧੁੱਪ ਹੈ।
ਕਿਹੜੇ ਮੋੜੇ?
ਵਿਹੜਾ ਧੋਣ ਵਾਲਾ ਹੋਇਆ ਪਿਆ ਬੀਬੀ।
ਉਧਰ ਵੀ
ਇਹ ਬੀਬੀ ਰਾਣੀ, ਸਾਰੇ ਕੂੜਾ ਕੂੜਾ ਹੋਇਆ ਪਿਆ।
ਨਹੀਂ ਚੱਲਦੀ ਅੱਜ ਤਾਂ ਆ ਜਾਣਾ ਦੀਦੀ।
ਕਿੰਨੇ ਦਿਨ ਹੋ ਗਏ? ਨਹੀਂ ਨਹੀਂ, ਤਾਂ ਨਹੀਂ ਜਾਣਾ। ਉਹ ਦੇਖ ਸਾਹਮਣੇ ਕੀ ਦਿਖ ਰਿਹਾ ਤੈਨੂੰ? ਆ ਮੋਰਾ, ਆਹ ਵੇਖ, ਸਿੱਧਰ ਗਏ, ਉਹ ਦੇਖ ਸਾਹਮਣੇ।
ਕਿਹੜਾ ਮੇਰਾ ਆਵਾ।
ਹਾਂ, ਇਹ ਠੀਕ ਕਰਨਾ ਹੈ। ਪਤਾ ਕੀ ਹੈ, ਇੱਥੋਂ ਦੀ ਮੈਂ ਤੈਨੂੰ ਦਿਖਾਉਣੀ ਆ। ਇੱਥੇ ਲੱਗਿਆ ਹੋਇਆ ਸੀਗਾ ਕੂਲਰ, ਜਿਹਦੀ ਹਵਾ ਨੀਚੇ ਜਾਂਦੀ ਸੀ, ਪਰ ਹਵਾ ਨਾਲੋਂ ਗੰਦ ਵੱਧ ਜਾਂਦਾ ਸੀ।
ਹਾਂਜੀ।
ਠੀਕ ਹੈ, ਤੇ ਹੁਣ ਇਹਦੇ ਵਿੱਚ ਦੀ ਜਦੋਂ ਹਨੇਰੀ ਆਉਂਦੀ ਹੈ, ਬਹੁਤ ਜ਼ਿਆਦਾ ਕੂੜਾ ਜਾਂਦਾ ਹੈ।
ਹਾਂਜੀ।
ਤੇ ਥੱਲੇ ਆਪਣੇ ਉਹ ਨਹੀਂ ਕਿਚਨ ਦੇ ਵਿੱਚ ਤੇ ਲੋਬੀ 'ਚ ਜਾਲੀਆਂ ਜਿਹੀਆਂ ਲੱਗੀਆਂ ਹੋਈਆਂ ਹਵਾ ਲਈ, ਉੱਥੋਂ ਦੀ ਮਿੱਟੀ ਜਾਂਦੀ ਹੈ ਤੇ ਕੁਝ ਵੀ ਵੜ ਵੀ ਸਕਦਾ ਇਹਦੇ ਵਿੱਚ।
ਹਾਂ, ਇੱਟਾਂ ਥੱਲੇ ਲਾਓ
ਤੇ ਹੁਣ ਆਪਾਂ ਇਹਨੂੰ ਕਰੀਏ ਬੰਦ, ਕੰਮ ਆਪਣਾ ਕਰਦੇ ਸ਼ੁਰੂ।
ਯਾ ਇਹਦੇ ਤੇ ਵਲੇਟ ਲਾ ਮਨ ਮੰਨ ਪੈਂਦਾ
ਮੰਨ ਕੇ ਚੱਲ, ਐ ਮੰਨ ਕੇ ਚੱਲ।
ਆ ਜਿਹੜਾ ਪੂਰਾ ਹੈ।
ਹਾਂ,
ਹਾਂ, ਇਹਦੇ ਨਾਲ ਬਚਤ ਹੋ ਜੂਗੀ।
ਇੱਟਾਂ ਚੱਕਣੀਆਂ ਚਾਹੀਦੀਆਂ ਕਿ ਰੱਖਣੀਆਂ ਚਾਹੀਦੀਆਂ? ਆ ਗੱਤਾ ਜਿਹਾ ਲਈ ਵੀ ਆਪਾਂ ਗੱਤਾ ਜਿਹਾ ਮੂਹਰੇ ਰੱਖ ਕੇ ਦੇਖੀਏ।
ਥੋੜਾ ਲੀੜ ਪਾਉਂਦਾ।
ਇਹਨੂੰ ਕੱਟ ਲਈਏ ਸਾਈਡ ਤੋਂ ਗੱਤੇ ਨੂੰ।
ਹਾਂ,
ਲੈ ਕੈਂਚੀ ਦੇ ਮੈਨੂੰ, ਦੇਖ ਲੈਨੇ ਆ ਟਰਾਈ ਕਰਕੇ। ਟਰਾਈ ਕਰਨ ਚ ਕੋਈ ਹਰਜ ਨਹੀਂ। ਗੱਤਾ ਕੀਤਾ ਸੈੱਟ ਆ ਹੀ ਜਾਵੇ ਆਪਣੀ।
ਥੋੜਾ ਛੋਟ ਹੋ ਗਿਆ ਤੇ ਉੱਥੇ ਵੀ ਪਤਾ ਨਹੀਂ ਜਿੱਥੇ ਟੇਬਲ ਨਹੀਂ ਆ, ਉੱਥੇ ਟੁਕ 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 ਪਤਾ ਨਹੀਂ ਕੀ ਹੋਈ ਜਾਂਦਾ ਰਹਿੰਦਾ।
ਟੁਕ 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 ਇੱਥੋਂ ਹੀ ਕਰਦੇ ਨੇ, ਇਹਦੇ ਵਿੱਚ ਵੜ ਜਾਂਦੇ ਨੇ ਪੰਛੀ। ਮੈਨੂੰ ਆਵਾਜ਼ ਆਈ ਜਾਂਦੀ ਉੱਥੇ, ਇਹਦੇ ਵਿੱਚ ਵੜ ਜਾਂਦੇ ਆ।
ਹਾਂ, ਮੈਂ ਝਾਕਣ ਲੱਗ ਜਾਂਦੀ, ਮੈਨੂੰ ਕੁਛ ਦੀਂਹਦਾ ਤਾਂ ਹੈ ਨਹੀਂ ਕੁਛ।
ਭੂਤ ਆ ਗਿਆ, ਭੂਤ।
ਭੂਤ ਆਇਆ ਤਾਂ ਮੈਂ ਡਰਦੀ,
ਭੂਤ ਤੋਂ ਨੀ ਡਰਦੀ? ਹੋਰ ਕੀ ਤੋਂ ਡਰਦੀ?
ਕਿਸੇ ਤੋਂ ਡਰਦੀ ਮੈਂ। ਉਹ ਵੇਲਾ ਲੋਕੀ ਕਹਿੰਦੇ ਜਾਣ ਲੱਗੇ ਆ ਜਾਂਦੇ ਆ, ਮੈਂ ਤਾਂ ਡਰਦੀ ਥੋੜੀ ਜਿਹੀ ਪਹਿਲਾਂ ਤੋਂ ਹੀ ਮੈਂ ਦਲੇਰ ਆ।
ਆਪਾਂ ਤਾਂ ਕੋਈ ਨੀ ਡਰਦੇ ਸੀ। ਅੱਛਾ,
ਹੌਸਲਾ ਤਾਂ ਰੱਖੇ ਬੰਦਾ।
ਹਾਂ, ਸਹੀ ਗੱਲ ਹੈ।
ਹੋਣਾ ਤਾਂ ਜਿਹੜਾ ਕੁਛ ਪਤਾ ਹੀ ਹੈ।
ਮਰ ਮਰ ਕੇ ਕੀ ਫਾਇਦਾ ਜਿਉਣ ਦਾ।
ਆ ਤਾਂ ਪੂਰਾ ਪੂਰਾ ਹੀ ਆਇਆ। ਆ ਅੱਛਾ
ਮੈਨੂੰ ਲੱਗਦਾ ਆਪਣਾ ਸਹੀ ਆ ਜਾਊਗਾ ਇਹ, ਹਨਾ?
ਕੀ ਆ ਜਾਊ।
ਜਮਾ ਸਹੀ ਆ ਜਾਊਗਾ ਇਹ ਬਿਲਕੁਲ। ਤੇ ਇਹਦੇ ਤੇ ਆਪਾਂ ਬੋਰਾ ਜਿਹਾ ਚੜਾ ਦਾਂਗੇ ਹੁਣ, ਤੇ ਉਹਦੇ ਨਾਲ ਨਾ ਜਦੋਂ ਹਨੇਰੀ ਆਊਗੀ, ਫਿਰ ਆ ਜਿਹੜਾ ਆਪਣਾ ਬੋਰਾ ਜਿਹਾ ਅੰਦਰ ਨਹੀਂ ਵੜੂਗਾ, ਹਨਾ?
ਹਾਂ,
ਐ ਸਹੀ ਰਹੂਗਾ। ਆ ਤਾਂ ਕੱਟ ਦਈਏ, ਇੱਥੋਂ ਫੜੀ ਰੱਖ।
ਥੋੜਾ ਜਿਹਾ ਜਿੰਨਾ
ਆ ਵਾਧੂ ਵਾਧੂ, ਇਹਨੂੰ ਕੱਟ ਦੇਂਗੇ।
ਪਤਾ ਲੱਗ ਜੂਗਾ। ਆ ਤਾਂ ਵਧੀਆ ਕੰਮ ਦੇ ਗਿਆ ਆਪਾਂ।
ਵੈਸੇ ਇਹਨੂੰ ਆਪਾਂ ਜੇ ਨਾ ਕੱਟ ਗਏ, ਇੱਟਾਂ ਹੇਠ ਦੇ ਦਿੰਦੇ ਆ,
ਹਾਂਜੀ, ਐਂ ਵੀ ਆ ਜੂ।
ਹਨਾ? ਇੱਟਾਂ ਚੱਕ, ਸਾਰੀਆਂ ਇੱਟਾਂ ਚੱਕ ਦੇ ਬਸ। ਆਪਾਂ ਥੋੜੀਆਂ ਜਿਹੀਆਂ ਦੋ ਇੱਟਾਂ ਰੱਖਾਂਗੇ ਇਹਦੇ ਨੀਚੇ,
ਠੀਕ ਆ।
ਫਿਰ ਜ਼ਿਆਦਾ ਸਹੀ ਆਊਗਾ।
ਲੈ ਹੁਣ ਰੱਖ ਇਹਦੇ ਉੱਪਰ ਨਾ, ਹੁਣ ਇਹਦੇ ਉੱਤੇ ਤੂੰ ਟਿਕਾ ਦੇ। ਹਾਂ, ਸ਼ਾਬਾਸ਼, ਚੱਲ ਚੱਕ, ਬਣ ਗਈ ਗੱਲ।
ਹੋਰ
ਇੱਕ ਇੱਟ ਇੱਥੇ ਰੱਖ ਦੇ,
ਆ ਬੈਠ ਜੂਗਾ।
ਇੱਕ ਇੱਥੇ ਵੀ ਰੱਖ ਦੇ। ਉਹ ਵੀ ਚਾਰੇ ਜਿਹੜੀਆਂ ਕੱਚੀਆਂ ਸੀ, ਉਹ ਆਪਾਂ ਇੱਥੇ ਹੀ ਰੱਖ ਦਿੰਦੇ।
ਅੱਛਾ ਇੱਕ ਤਾਂ ਇੱਕ ਟੈਂਕੀ
ਇੱਕ ਆ ਇੱਕ ਦੀ ਟੇਢੀ ਰੱਖ ਦੇ, ਐਂ ਰੱਖ ਦੇ। ਚੱਲ, ਤਾਂ ਵਧੀਆ ਬਣ ਗਿਆ। ਹੁਣ ਆਪਾਂ ਇਹਦੇ ਤੇ ਆਹ ਚੜਾ ਦਈਏ, ਗੱਟਾ ਚੜਾਈ।
ਇਹ ਕਿਵੇਂ ਇਕੱਠਾ?
ਬਸ ਐਂ ਚੜਾ, ਚੜ ਜੂਗਾ। ਚੜਦਾ ਨਹੀਂ ਹੈ, ਤੋੜ ਆਪਾਂ ਨੂੰ ਵੱਢਣਾ ਪਊਗਾ ਇਹ।
ਹਾਂ ਹਾਂ, ਇੱਥੋਂ ਆਹੋ ਨਾ, ਨਹੀਂ ਤਾਂ ਚੜ ਹੀ ਜਾਂਦਾ।
ਨਹੀਂ ਚੜਨਾ, ਫਿਰ ਵੀ ਨਹੀਂ ਚੜਨਾ। ਕੈਂਚੀ
ਉਧਰ ਪਈ ਹੁਣ ਭਲਾ ਦੀ ਆ ਜੀ ਲੋ।
ਵੇਖ ਲੈਣੀ ਜੇ ਆ ਜਾ ਤਾਂ। ਆ ਹੀ ਨਹੀਂ ਨਾ ਚੜਦਾ ਅੱਗੋਂ ਮੂੰਹ ਦੇ, ਮੈਨੂੰ ਲੱਗਦਾ
ਚੜ ਇਕੱਠਾ ਜਿਹਾ ਪਿਆ ਸੀ ਤਾਂ ਕਰਕੇ।
ਨਹੀਂ ਚੜਦਾ, ਨਹੀਂ ਚੜਦਾ। ਕੱਟਣਾ ਪਊਗਾ ਇੱਕ ਸਾਈਡ ਤੋਂ ਕੱਟ ਕੇ ਨਾ, ਫੇਰ ਚੜੂਗਾ। ਮੈਂ ਨਾ ਰੋਜ਼ ਸੋਚਦੀ ਸੀ ਵੀ ਇਹਦਾ ਪ੍ਰਬੰਧ ਕਰਾਂ, ਇਹ ਆਪਾਂ ਨੂੰ ਬੋਰਾ ਮਿਲ ਗਿਆ।
ਕੁਛ ਆ ਵੜ ਕੇ ਬਹਿ ਜਾਂਦਾ, ਰੁੱਤ ਜੀ ਉਹ ਜੀ।
ਹੋਰ ਮਿੱਟੀ ਵੀ ਹੋ ਜਾਂਦੀ ਸੀ ਥੱਲੇ।
ਇੱਧਰ ਵੇਲੇ ਨੀ ਕੋਈ ਪੱਟਣ ਦਾ, ਸਬਜ਼ੀ ਵੱਢ ਲਾ।
ਲੈ
ਹਾਂ, ਉਹਦੀ ਚ ਕੱਟ ਜਾਂਦੀ।
ਹੇਠਾਂ ਕਰ ਇਹਦੇ, ਐ ਹੇਠਾਂ ਵੜ, ਇਹਨੂੰ ਐ ਲਿਆ, ਐ ਕਰਕੇ ਇਹ ਐ ਇਹਦੇ ਆ ਇੱਧਰ ਜਾ ਵੜਿਆ, ਐ ਥੋੜਾ ਰਹਿ ਗਿਆ, ਖੜ ਜਾ।
ਹਾਂ, ਸਹੀ ਬਸ।
ਆ ਵੀ ਤਾਂ ਚਾਹੀਦਾ ਨਾ ਇੱਧਰ,
ਸਿੱਧੀ ਆ ਜੂਗੀ।
ਖੜ ਜਾ ਇੱਕ ਜੀ,
ਹਾਂ, ਸਹੀ ਚੱਲ ਵੀ ਡਰ।
ਇੱਕ ਮਿੰਟ ਇੱਧਰ ਨੂੰ। ਅੱਛਾ, ਇੱਥੇ ਆਏ ਹੀ ਆ ਬਸ, ਇਹਨੂੰ ਐਂ ਹੇਠਾਂ ਲੈਣਾ ਪਊਗਾ ਇਹ ਐਂ ਕਰਕੇ।
ਹਾਂ, ਹੁਣ ਸਹੀ।
ਹਾਂ ਤੇ ਬਸ ਕੋਈ ਨਾ, ਇਹ ਹੇਠਾਂ ਤਾਂ ਮੈਨੂੰ ਲੱਗਦਾ ਉਹ ਕੰਧ ਹੀ ਰਹਿ ਗਈ ਬਸ, ਉਹ ਤਾਂ ਬੰਦ ਹੋ ਹੀ ਗਿਆ।
ਹਾਂ।
ਆਹ ਕੈਂਚੀ ਦੀ
ਆਹ ਤੇ ਕੱਟ ਹੀ ਦਿੰਦੀ ਸੀ ਵਾਧੂ ਦੇ।
ਖੜ ਜਾ ਇੱਕ ਮਿੰਟ, ਇਸੇ ਨਾਲ ਹੀ ਕੰਮ ਚਲਾਉਂਗੀ ਮੈਂ।
ਉੱਪਰ ਤਾਂ ਪੂਰਾ ਟਾਟ।
ਬਹੁਤ ਗਰਮੀ ਹੈ। ਇਹ ਲੈ, ਐਂ ਬੰਨ ਦਿੰਦੇ ਹਾਂ।
ਆਹ ਤੇ ਆਹੀ ਆ ਸੁੱਬੀ ਜੀ।
ਉਧਰ ਨੂੰ ਹੋ ਤੂੰ, ਪਰੇ ਨੂੰ, ਕੈਮਰੇ ਮੂਹਰੇ ਨਾ ਖੜ, ਸਾਈਡ ਤੇ ਹੋ ਜਾ। ਕਿਉਂ ਬੰਨ ਤਾਂ ਨਾ ਇੱਧਰ ਆ ਦੇ, ਪੂਰਾ ਵਧੀਆ ਵੱਜ ਗਿਆ। ਕਮ ਸੇ ਕਮ ਹਨੇਰੀ ਤਾਂ ਨਹੀਂ ਵੜੂਗੀ, ਨਾ ਹੀ ਕੋਈ ਹੁਣ ਇਹਦੇ ਵਿੱਚ ਜਾਨਵਰ ਵੜੂਗਾ। ਹੁਣ ਆਪਾਂ ਇਹਨੂੰ ਵੀ ਐਂ ਬੰਨ ਦਈਏ ਇੱਥੋਂ ਇਹਦੇ ਨਾਲ, ਨਹੀਂ ਫਿਰ ਇਹ ਉੱਡੀ ਜਾਊਗਾ, ਫਿਰ ਤੂੰ ਆਖੇਂਗੀ ਖੜਕਾ ਹੋਈ ਜਾਂਦਾ ਸੀ, ਡਰ ਜਾਏਂਗੀ।
ਇਹ ਤਾਂ ਸਹੀ ਆ। ਉਂਝ ਬੰਨ ਹੀ ਦੇ ਗਏ, ਉੱਡ ਉੱਡ ਨਾ ਜਾਵੇ।
ਜਮਾ ਬੰਦ ਹੋ ਗਿਆ, ਜਮਾ ਬੰਦ ਹੋ ਗਿਆ। ਕੀ ਬੰਦ ਗਈ?
ਫੇਰ ਵੀ ਸੁੱਬੀ ਜੀ।
ਹਾਂ, ਲਿਆ ਫੜਾ।
ਆਹ ਖੱਟੀ ਬਾਹਲੀ ਵੱਡੀ ਹੋਊਗੀ ਮੈਨੂੰ ਲੱਗਦਾ,
ਆਲੇ ਦੁਆਲੇ ਲਪੇਟ ਦਿੰਨੇ ਆ ਇਹਦੇ ਤੇ ਆਹ ਚੰਗੀ ਤਰ੍ਹਾਂ ਬਚਿਆ ਰਹੂਗਾ।
ਕਿਉਂਕਿ ਉੱਡੂਗਾ ਨਾ ਹਵਾ ਨਾਲ ਐ। ਆਹ ਵਧੀਆ ਮੇਰੇ ਹਿਸਾਬ ਲੰਮਾ ਨਾ। ਕਿੱਧਰ ਕਿੱਧਰ ਪਾ।
ਲਓ ਜੀ, ਬਹੁਤ ਜ਼ਿਆਦਾ ਗਰਮੀ ਸੀ ਉੱਪਰ ਤੇ ਜਾਇਆ ਇਹ ਕੰਮ ਕਰਿਆ ਇਹ ਬਹੁਤ ਔਖਾ ਕੰਮ ਸੀਗਾ ਉਹ। ਬਾਹਲੇ ਦਿਨਾਂ ਦੀ ਮੈਂ ਸੋਚ ਰਹੀ ਸੀ, ਰੁਕਿਆ ਹੋਇਆ ਕੰਮ ਸੀ ਆਪਣਾ ਉਹ, ਤੇ ਬਸ ਹੁਣ ਸ਼ਾਂਤੀ ਆ ਗਈ ਕੰਮ ਕਰਕੇ। ਜਿਹੜੇ ਰੁਕੇ ਜੇ ਕੰਮ ਹੁੰਦੇ ਆ ਨਾ, ਜਦੋਂ ਉਹ ਹੋ ਜਾਂਦੇ ਨੇ ਫਿਰ ਆਪਾਂ ਨੂੰ ਸ਼ਾਂਤੀ ਆ ਜਾਂਦੀ ਹੈ। ਲਓ ਜੀ, ਹੁਣ ਆਪਾਂ ਚੱਲਦੇ ਹਾਂ, ਬਹੁਤ ਮੱਚ ਹੀ ਗਏ ਬਸ। ਉੱਥੇ ਜਾ ਕੇ ਫੋਨ ਵੀ ਬੰਦ ਹੋ ਗਿਆ, ਜਿੰਨੀ ਕੁ ਵੀਡੀਓ ਬਣ ਪਾਈ ਉਨੀ ਕੁ ਬਣੀ ਆ ਬਸ। ਉਸ ਤੋਂ ਬਾਅਦ ਨਾ ਗਰਮੀ ਨਾਲ ਫੋਨ ਬੰਦ ਹੋ ਗਿਆ। ਤੇ ਹੁਣ ਆਪਾਂ ਚੱਲਦੇ ਹਾਂ ਸ਼ਾਪ ਤੇ, ਕਿਉਂਕਿ ਪਾਰਸਲ ਹੋਰ ਆ ਰਹੇ ਨੇ ਆਪਣੇ। ਤੇ ਵੈਸੇ ਤਾਂ ਸੰਡੇ ਅਸੀਂ ਜਾਂਦੇ ਨਹੀਂ ਹੁੰਦੇ, ਪਰ ਫਿਰ ਜਾਣਾ ਪੈਂਦਾ ਕਈ ਵਾਰੀ ਹੈ ਨਾ ਐਮਰਜੈਂਸੀ 'ਚ। ਚਲੋ ਸ਼ਾਪ ਓਪਨ ਕਰਦੇ ਹਾਂ ਜੀ, ਤੇ ਆਹ ਪਾਰਸਲ ਵੀ ਉੱਥੇ ਲੈ ਕੇ ਚੱਲਦੇ ਹਾਂ, ਵੀਡੀਓ ਬਣਾਉਣੇ ਆ, ਸੋਹਣੇ ਸੋਹਣੇ ਸੂਟ ਤੁਹਾਨੂੰ ਦਿੰਦੇ ਆ। ਠੀਕ ਹੈ ਜੀ। ਤੇ ਜਿਹੜੀ ਉਹ ਜਾਲੀ ਨਹੀਂ ਦਿਖਦੀ ਹੈਗੀ ਤੁਹਾਨੂੰ ਉੱਪਰ, ਉਹ ਸੀ ਕਾਰਨਰ 'ਚ, ਉੱਥੋਂ ਦੀ ਹਵਾ ਆਉਂਦੀ ਹੁੰਦੀ ਸੀ ਲੌਬੀ ਦੇ ਵਿੱਚ। ਤੇ ਰਈਸ ਦੇ ਪਾਪਾ ਕਹਿੰਦੇ ਸੀ ਨਾ, ਜਦੋਂ ਅਸੀਂ ਘਰ ਖਰੀਦਿਆ ਸੀ, ਕਹਿੰਦੇ ਆਪਾਂ ਬੰਦ ਕਰਾਂਗੇ ਇਹਨੂੰ ਕੂਲਰ ਜਿਹੇ ਨੂੰ, ਤੇ ਕਹਿੰਦੇ ਗੰਦ ਬਾਹਲਾ ਆਉਂਦਾ, ਹਵਾ ਇੱਥੋਂ ਦੀ ਕਿਹੜੀ ਆਉਂਦੀ ਹੈ। ਬਸ ਆਪਾਂ ਉਹਨਾਂ ਦੀ ਬੋਲ ਪਗਾਤੀ ਅੱਜ, ਜਿਵੇਂ ਕਿਹਾ ਸੀ ਉਹਨਾਂ ਨੇ ਉਵੇਂ ਕਰਤਾ। ਇੱਕ ਜਾਲੀ ਆਪਣੇ ਇੱਥੇ ਲੱਗੀ ਸੀਗੀ ਇਹ ਡਾਈਨਿੰਗ ਏਰੀਏ 'ਚ, ਤੇ ਇਹ ਸਿੱਧੀ ਫਿਰ ਇਹਦੀ ਹਵਾ ਸੀਗੀ ਜਿਹੜੀ ਇੱਧਰ ਨੂੰ ਜਾਣੀ ਹੁੰਦੀ ਸੀ ਕਿਚਨ ਵੱਲ ਨੂੰ। ਤੁਸੀਂ ਐਂ ਦੇਖੋ ਵੀ ਜਦੋਂ ਮੀਂਹ ਹਨੇਰੀ ਆਉਂਦੀ ਸੀਗੀ, ਹਨੇਰੀ ਆਉਂਦੀਆਂ ਸੀ, ਸਾਰਾ ਗੰਦ ਹੀ ਉੱਪਰੋਂ ਆਉਂਦਾ ਸੀ, ਜਾਂ ਕੂਲਰ ਚਲਾਉਂਦੇ ਸੀਗੇ ਤੇ ਸਾਰੀ ਕਿਚਨ ਭਰ ਜਾਂਦੀ ਸੀ ਉੱਥੋਂ। ਇਸ ਕਰਕੇ ਇਹਦਾ ਕੰਮ ਆਪਾਂ ਅੱਜ ਨਿਬੇੜਤਾ ਤੇ ਹੁਣ ਆਪਾਂ ਚੱਲਦੇ ਹਾਂ ਸ਼ਾਪ ਤੇ।
ਆ ਕਿਵੇਂ ਉਹੀ ਪਈ।
ਖਾਲੀ ਪਈ ਹੈ।
ਚੰਗਾ ਵੀ ਸੰਦੀਪ ਗਏ ਤੇ ਆਏ।
ਆ ਧੋ ਲਈ। ਆ ਜਿਹੜੇ ਚੌਲ ਆ ਨਾ, ਇਹ ਵੀ ਦੱਸ ਦਿੰਦੀ ਮੈਨੂੰ।
ਹਾਂ, ਆਪਾਂ ਦੁਪਹਿਰੇ ਅੱਜ ਰੋਟੀ ਨਹੀਂ ਖਾਣੀ। ਜਿਹੜੇ ਆ ਚੌਲ ਨਹੀਂ, ਆ ਚੌਲ ਪਏ ਆ, ਇਹਨਾਂ ਦੇ ਵਿੱਚ ਨਾ ਸ਼ੱਕਰ ਪਾ ਲਾਂਗੇ ਤੇ ਘੀ ਪਾ ਲਾਂਗੇ ਦੇਸੀ।
ਚੌਲ ਪਏ ਆ।
ਸ਼ੱਕਰ ਤਾਂ ਹੈ ਨਹੀਂ ਨਾਲੇ ਕਹਿੰਦੇ ਆ। ਤੂੰ ਪਤਾ ਕੀ ਕਰੀ, ਥੋੜਾ ਜਿਹਾ ਪਾਣੀ ਪਾ ਕੇ ਨਾ ਗੁੜ ਉਬਾਲ ਲਈ ਉਹ ਚ, ਬਾਹਲਾ ਪਾਣੀ ਨਾ ਪਾਈ।
ਇੰਨਾ ਕੁ ਹਾਂ, ਗੁੜ ਵਾਲ ਲੈ, ਬਾਹਲਾ ਨਹੀਂ,
ਉਹ ਚ ਗੁੜ ਉਬਾਲ ਕੇ ਤੇ ਉਹ ਪਾਣੀ ਨਾ ਪੁਣ ਕੇ ਬਸ ਇਹਦੇ ਵਿੱਚ ਪਾ ਲਾਂਗੇ ਚੌਲਾਂ 'ਚ, ਕਿਉਂਕਿ ਇਹ ਸਖਤ ਹੋਏ ਪਏ ਨੇ।
ਵਿੱਚੇ ਮਾੜਾ ਜਿਹਾ ਘਿਓ ਪਾ ਲਈ, ਵਿੱਚੇ ਘਿਓ ਪਾ ਲਈ,
ਵਿੱਚ ਹੀ ਘਿਓ ਪਾ ਲੂਗੀ। ਇਹ ਬਹੁਤ ਸਖਤ ਹੋ ਗਏ। ਨਹੀਂ, ਸਖਤ ਤਾਂ ਨਹੀਂ ਹੈ ਜ਼ਿਆਦਾ, ਵਿੱਚ ਪਾਣੀ ਵੀ ਫਿਰਦਾ, ਪਰ ਇਹਨਾਂ ਨੂੰ ਸੇਕ ਲਵਾ ਲੂਗੀ ਕਿਉਂਕਿ ਇਹ ਤਾਂ ਮੇਰੇ ਨਹਾਤੇ ਨਹਾਉਣ ਵਾਸਤੇ ਵਾਲੇ ਸੀ।
ਉਹ ਵਿੱਚੇ ਬਣ ਜਾਣਗੇ ਚੌਲਾਂ ਗੁੜ 'ਚ ਹੀ, ਗੁੜ 'ਚ।
ਹਾਂ, ਥੋੜਾ ਪਾਈ ਚੰਗਾ ਪਾਣੀ ਤੇ ਮਿੱਠੇ ਚੌਲ ਬਣਾ ਲਈ।
ਆਹੋ
ਮਿੱਠੇ ਜੇ ਹੋਣ ਆਏ ਨਾ ਹੋਵੇ, ਫਿੱਕੇ ਜਿਹੇ ਰਹਿ ਜਾਣ।
ਆਹ, ਗੁੜ ਬੜਾ ਚ ਫਿਰ ਇੰਨਾ ਪਾ ਆਉ ਪਿਆ।
ਫੜਾ ਦੇ। ਕਿੱਥੇ ਆ? ਫੜਾ ਦੇ।
ਆਏ ਤਾਂ ਮਿੱਠਾ ਤਾਂ ਬਥੇਰਾ ਪਾ ਦਿੰਦੀ ਆ।
ਮਿੱਠਾ ਤਾਂ ਬਥੇਰਾ ਪਾ ਦੋ, ਫਿੱਕਾ ਨਹੀਂ ਰੱਖਦੀ। ਚਾਹ 'ਚ ਮਿੱਠਾ ਘੱਟ ਕਰਿਆ ਕਰ ਭੈਣੇ, ਮਿੱਠਾ ਵੱਧ ਹੋਣ ਲੱਗ ਗਿਆ ਹੁਣ ਆਪਣੇ।
ਗੁੜ ਹੀ ਆ, ਗੁੜ ਹੀ ਪਾਉਂਦੇ।
ਹਾਂ, ਗੁੜ ਘੱਟ ਪਾਇਆ ਕਰ, ਮੈਨੂੰ ਮਿੱਠੀ ਮਿੱਠੀ ਜੀ ਬਾਹਲੀ ਲੱਗਦੀ ਆ।
ਕਈ ਵਾਰੀ ਵੱਧ ਵੱਡੀ ਡਲੀ ਡਿੱਗ ਪੈਂਦੀ।
ਇੰਨਾ ਕੁ ਸਰ ਜੂ, ਥੋੜਾ ਹੈ ਨਾ,
ਨਹੀਂ, ਥੋੜਾ ਹੋਊਗਾ ਤਾਂ। ਹੂੰ, ਹੋਰ ਪਾ ਦੇ।
ਮਿੱਠੇ ਜਿਹੇ ਸਵਾਦ ਲੱਗਦੇ ਆ ਤਾਂ।
ਚਲ, ਇੰਨਾ ਕੁ ਤਾਂ ਬਹੁਤ ਹੋਊਗਾ। ਬਸ ਇਹ ਥੋੜਾ ਪਾਣੀ ਪਾ ਕੇ ਉਹਦੇ ਵਿੱਚ ਚੰਗੀ ਤਰ੍ਹਾਂ ਸਿਮ ਤੇ ਰੱਖ ਦੀ, ਉਬਲੀ ਜਾਊਗਾ।
ਆਹੋ ਤੇ
ਉਦੋਂ ਬਾਅਦ ਆ ਚੌਲਾਂ 'ਚ ਪਾ ਕੇ ਨਾ ਤੇ ਇਹਨੂੰ ਮਾੜਾ ਸੇਕ ਲਵਾ ਦੀ, ਸੁੱਕ ਜਾਣਾ ਮਿੰਟੋ ਮਿੰਟੀ ਤਾਂ, ਤੇ ਘਿਓ ਪਾ ਦੀ ਦੇਸੀ।
ਹਾਂ, ਹੋਰ ਆ ਆ ਗੁੜ ਢੱਕ ਦੀ ਚੰਗਾ।
ਚੰਗਾ, ਉਵੇਂ ਅਸੀਂ ਬਸ ਚੌਲ ਹੀ ਖਾ ਲਾਂਗੇ, ਰੋਟੀ ਨਹੀਂ ਖਾਂਦੇ।
ਆਹ ਆ ਟਰੰਪ ਤੇ ਮੋਦੀ ਨੂੰ ਵੱਡਾ ਝਟਕਾ।
ਲਓ ਜੀ, ਅੱਜ ਮੈਂ ਤੁਹਾਨੂੰ ਦਿਖਾਉਣੀ ਆ। ਹੁਣ ਮੈਂ ਦੁਕਾਨ ਤੋਂ ਆ ਗਈ ਆ ਤੇ ਅਸੀਂ ਦੋ ਘੰਟੇ ਲਾ ਆਈਆਂ ਸੀਗੀਆਂ ਤੇ ਵੀਡੀਓ ਵਗੈਰਾ ਬਣਾਉਣੀ ਹੁੰਦੀ ਜਿਹੜੀ ਉਹ ਬਣਾ ਆਏ ਆ। ਤੇ ਹੁਣ ਆਪਾਂ ਆ ਗਏ ਘਰੇ ਤੇ ਆਪਣੇ ਸੂਟ ਆ ਜਿਹੜੇ ਉਹ ਬਠਿੰਡੇ ਤੋਂ ਬਣ ਕੇ ਆ ਗਏ ਨੇ। ਲਓ ਤੁਹਾਨੂੰ ਦਿਖਾਵਾਂ। ਇੱਕ ਤਾਂ ਬਿਲਕੁਲ ਪਿਓਰ ਵਾਈਟ ਦੇ ਵਿੱਚ ਸੂਟ ਆ ਆਪਣਾ, ਦੇਖੋ ਇਹ ਨੈਕ ਦੇ ਉੱਪਰ ਮਿਰਰ ਵਰਕ ਹੋਇਆ ਹੋਇਆ, ਸਾਰੇ ਦੇ ਵਿੱਚ ਨਾ ਨਾਲ ਦਾ ਹੀ ਵਰਕ ਹੋਇਆ ਹੋਇਆ ਇਸ ਤਰ੍ਹਾਂ ਲਾਈਨਾਂ ਜਿਹੀਆਂ, ਤੇ ਇਸ ਤਰ੍ਹਾਂ ਘੇਰੇ ਦੇ ਉੱਪਰ ਪੱਟੀ ਲੱਗੀ ਹੋਈ ਹੈ, ਪੈਚ ਲੱਗਿਆ ਹੋਇਆ ਹਨਾ। ਇਹ ਰਾਮਟੈਕਸ ਦਾ ਸੂਟ ਸੀਗਾ ਜੀ, ਬੜਾ ਪਿਆਰਾ ਜਿਹਾ। ਤੇ ਬਾਜੂ ਦੀ ਬਜਾਏ ਟੇਲਰ ਨੇ ਨਾ ਮੇਰੇ ਸਲਵਾਰ ਦੇ ਉੱਪਰ ਵਰਕ ਕਰ ਇਹ ਇੱਥੇ ਲਿਆਂਦਾ ਸੀ। ਇਹ ਬਾਜੂ ਦਾ ਵਰਕ ਤੇ ਲਿਆਂਦਾ ਉਹਨੇ ਸਲਵਾਰ ਤੇ, ਪਤਾ ਨਹੀਂ ਕਾਹਤੋਂ ਲਿਆਂਦਾ, ਚਲੋ ਜੋ ਉਹਦੀ ਮਰਜ਼ੀ ਹੈ। ਇਹ ਹੈਗੀ ਆ ਸਲਵਾਰ ਦੇ ਉੱਪਰ ਇਦਾਂ ਹੀ ਸੀਗੀ, ਲੇਸ ਵਗੈਰਾ ਕੁਝ ਨਹੀਂ ਕੀਤਾ ਹੈਗਾ, ਕਿਉਂਕਿ ਰਾਮਟੈਕਸ ਦੇ ਸੂਟਾਂ ਦਾ ਇਹ ਬੜਾ ਸੁੱਖ ਹੁੰਦਾ ਜੀ ਕਿ ਇਹਨਾਂ ਨਾਲ ਨਾ ਕੁਝ ਕਰਨਾ ਨਹੀਂ ਪੈਂਦਾ। ਇਹ ਆਪਣਾ ਦੁਪੱਟਾ ਇਹਦੇ ਨਾਲ ਮਸਲੀਨ ਦਾ, ਬਹੁਤ ਸੋਹਣਾ ਜਿਹਾ ਦੁਪੱਟਾ। ਹੋਰ ਸਾਈਡ ਇਦਾਂ ਹੀ ਇਹਦੇ ਲੇਸ ਲੱਗੀ ਹੋਈ ਸੀ। ਠੀਕ ਹੈ, ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੀ ਹੋਣਾ। ਤੇ ਮੈਨੂੰ ਇਹ ਕਾਫੀ ਸੋਹਣਾ ਲੱਗਦਾ ਸੀਗਾ। ਬਸ ਇੱਕ ਪੀਸ ਇੱਕੋ ਹੀ ਬਚਿਆ ਹੋਇਆ ਆਪਣੇ ਕੋਲੇ ਗ੍ਰੇ ਕਲਰ ਦੇ ਵਿੱਚ ਬਸ, ਤੇ ਬਾਕੀ ਆਪਣਾ ਸਾਰਾ ਸੈੱਟ ਨਿਕਲ ਚੁੱਕਿਆ ਸੀਗਾ।
ਸਾਡਾ ਤਾਂ ਹੋਰ ਪਿਆ ਨਹੀਂ ਇੱਕ।
ਤੇ ਲਓ ਜੀ, ਨੈਕਸਟ ਦਿਖਾਉਣੀ ਆ ਤੁਹਾਨੂੰ ਸੂਟ ਮੈਂ। ਅਗਲਾ ਹੈਗਾ ਇਹ ਵਾਲਾ। ਤੁਸੀਂ ਕੋਟੇ ਦੇ ਦੁਪੱਟਿਆਂ ਵਾਲੇ ਸੂਟ ਵੀ ਮੇਰੀ ਵੀਡੀਓ ਦੇ ਵਿੱਚ ਦੇਖੇ ਸੀਗੇ। ਤੇ ਪੱਟੀ ਲੱਗੀ ਹੋਈ ਹੈ ਇਹਦੇ ਤੇ ਗਲੇ ਦੇ ਉੱਪਰ, ਉਹ ਤਾਂ ਉਹਨੇ ਆਪ ਹੀ ਲਾਤੀ। ਬਾਜੂ ਤੁਹਾਨੂੰ ਪਤਾ ਹੀ ਹੈ ਮੈਂ ਫਰੰਟ ਤੋਂ ਖੁੱਲੀ ਰਖਾਉਣੀ ਹੁੰਨੀ ਆ ਹਨਾ। ਤੇ ਇਹ ਸਲਵਾਰ ਦੇ ਨਾਲ ਦੀ ਮੇਰੇ ਖਿਆਲ ਉਹਨੇ ਪੱਟੀ ਲਾਈ ਹੋਣੀ ਆ, ਨਾ ਪੱਟੀ ਹੈਗੀ ਸੀ ਇਹਦੇ ਸਾਈਡ ਤੇ ਹੀ ਸੀਗੀ ਸ਼ਰਟ ਦੇ, ਤੇ ਘੇਰੇ ਦੇ ਉੱਪਰ ਇਦਾਂ ਪੱਟੀ ਲਾਤੀ ਹੈ। ਠੀਕ ਹੈ ਜੀ, ਬੜੀ ਪਿਆਰੀ ਜੀ ਕਾਟਨ ਹੈ ਤੇ ਇਹਦੇ ਨੀਚੇ ਲਾਈਨਿੰਗ ਲੱਗੀ ਹੋਈ ਹੈ। ਹੁਣ ਇਹ ਤੇ ਲਾਈਨਿੰਗ ਦੀ ਜਮੀ ਲੋੜ ਨਹੀਂ ਸੀ, ਜਮੀ ਸੀ ਥਰੂ ਨਹੀਂ ਸੀ, ਪਰ ਮੈਂ ਲਾਈਨਿੰਗ ਲਾਉਣੀ ਹੁੰਨੀ ਆ। ਇਹਦਾ ਇੱਕ ਕਾਰਨ ਹੈ ਜੀ ਲਾਈਨਿੰਗ ਲਾਉਣ ਦਾ।
ਕਿਉਂਕਿ ਜੇ ਤੁਸੀਂ ਲਾਈਨਿੰਗ ਨਹੀਂ ਨਾ ਲਾਉਂਦੇ, ਤੁਹਾਨੂੰ ਜਦੋਂ ਪਸੀਨਾ ਆਉਂਦਾ ਤੇ ਇੱਕ ਤਾਂ ਸ਼ਰਟ ਆ ਜਿਹੜਾ ਗਿੱਲਾ ਹੋ ਜਾਂਦਾ ਤੇ ਫਿਰ ਤੁਹਾਡੇ ਬਾਡੀ ਦੇ ਨਾਲ ਚਿਪਕ ਜਾਂਦਾ ਹੈ ਨਾ, ਤੇ ਉਹ ਫਿਰ ਮੈਨੂੰ ਅੱਛਾ ਨਹੀਂ ਲੱਗਦਾ। ਇਸ ਕਰਕੇ ਮੈਂ ਹਮੇਸ਼ਾ ਚਾਹੇ ਕਾਟਨ ਦਾ ਸੀ ਥਰੂ ਹੋਵੇ ਨਾ ਹੋਵੇ, ਮੇਰੇ ਤਾਂ ਪੱਕਾ ਹੀ ਹੈ ਕਿ ਮੈਂ ਲਾਈਨਿੰਗ ਲਾਉਣੀ ਹੁੰਦੀ ਆ। ਫਰੰਟ ਬੈਕ ਮੈਂ ਲਾਈਨਿੰਗ ਲਾ ਲੈਣੀ ਹੁੰਦੀ ਆ, ਬਾਜੂ ਛੱਡ ਦੇਣੀ ਹੁੰਦੀ ਆ, ਕਿਉਂਕਿ ਬਿਲਕੁਲ ਹੀ ਇਹ ਫੁੱਲ ਵੈਲ ਦੀ ਲਾਈਨਿੰਗ ਲੱਗੀ ਹੁੰਦੀ ਹੈ। ਤੇ ਇਹ ਨਾ ਫਿਰ ਹੁਣ ਪਸੀਨਾ ਆਊਗਾ ਤਾਂ ਸਿਰਫ ਜਿਹੜੀ ਆਪਣੀ ਲਾਈਨਿੰਗ ਹੈਗੀ ਉਹ ਗਿੱਲੀ ਹੋਊਗੀ ਤੇ ਸ਼ਰਟ ਤੋਂ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਹੈਗਾ ਵੀ ਪਸੀਨਾ ਆਇਆ, ਠੀਕ ਹੈ। ਫਿਰ ਮੈਨੂੰ ਉਹ ਚੰਗਾ ਜਿਹਾ ਨਹੀਂ ਲੱਗਦਾ ਚਿਪਕਿਆ ਜਿਹਾ ਹੋਇਆ ਸ਼ਰਟ ਬੈਕ ਤੋਂ। ਤੇ ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ ਰਸਟ ਜਿਹੇ ਕਲਰ ਦੀ, ਤੇ ਇਹ ਨਾਲ ਇਹਦੇ ਕੋਟੇ ਦਾ ਦੁਪੱਟਾ ਸੀਗਾ। ਬਸ ਬਹੁਤ ਸੋਹਣਾ, ਕਾਫੀ ਸੋਹਣਾ ਸੂਟ ਸੀਗਾ ਇਹ, ਮੈਨੂੰ ਵਧੀਆ ਲੱਗਦਾ ਸੀ। ਕੋਟੇ ਦੇ ਦੁਪੱਟੇ ਤਾਂ ਮੇਰੇ ਫੇਵਰੇਟ ਦੁਪੱਟੇ ਹੈ ਜੀ। ਤੇ ਲਓ, ਇਹਦੇ 'ਚ ਵੀ ਆਪਣੇ ਕੋਲ ਇੱਕ ਪੀਸ ਬਚਿਆ ਹੋਇਆ ਤੇ ਇੱਕ ਸੂਟ ਆਪਾਂ ਆਹ ਖਾਦੀ ਕਾਟਨ ਦਾ, ਇਹ ਵੀ ਆਪਾਂ ਵੀਡੀਓ 'ਚ ਪਾਏ ਸੀਗੇ।
ਹੈਲੋ, ਸਤਿ ਸ੍ਰੀ ਅਕਾਲ ਭਾਈ, ਤੂੰ ਮੁੜ ਕੇ ਤਾਂ ਆਇਆ ਹੀ ਨਹੀਂ ਕਾਕਾ।
ਲਓ ਜੀ, ਇਹ ਹੈਗਾ ਪੱਟੀ ਇਹਦੇ ਇਦਾਂ ਹੀ ਲੱਗੀ ਹੋਈ ਸੀ, ਲੇਸਸ ਇਹਦੇ ਇਦਾਂ ਹੀ ਲੱਗੀਆਂ ਹੋਈਆਂ। ਲਓ ਜੀ, ਇਹਦੇ 'ਚ ਇੱਕ ਗੜਬੜ ਹੋ ਗਈ ਇਹ ਸੂਟ ਦੇ ਵਿੱਚ। ਟੇਲਰ ਨੇ ਨਾ ਦੇਖਿਆ ਨਹੀਂ ਹੈਗਾ ਵੀ ਇਹ ਲੇਸ ਆ ਜਿਹੜੀ ਇਨਸਰਟ ਕੀਤੀ ਹੋਈ ਹੈ ਔਰ ਇਹ ਬਿਨਾਂ ਅੰਡਰਸ਼ਰਟ ਤੋਂ ਤਾਂ ਇਹ ਪੈਣਾ ਹੀ ਨਹੀਂ ਹੈਗਾ। ਇਹਦੇ ਤੇ ਤਾਂ ਲਾਈਨਿੰਗ ਮਸਟ ਸੀਗੀ ਤੇ ਇਹਦੇ ਤੇ ਲਾਈਨਿੰਗ ਨਹੀਂ ਲਾਈ ਹੈਗੀ। ਤੇ ਇਹ ਸੂਟ ਬਸ ਇਸ ਕਰਕੇ ਹੁਣ ਇਹ ਬੇਕਾਰ ਹੋ ਜਾਊਗਾ, ਮੇਰੇ ਪਾਉਣ ਦਾ ਨਹੀਂ ਰਹਿਣਾ ਹੈਗਾ, ਕਿਉਂਕਿ ਮੈਨੂੰ ਪਸੰਦ ਹੀ ਨਹੀਂ ਆ ਬਿਨਾਂ ਲਾਈਨਿੰਗ ਤੋਂ ਸੂਟ ਪਾਉਣਾ। ਗ੍ਰੇਸ ਹੀ ਨਹੀਂ ਆਉਂਦੀ ਜੀ ਸੂਟ ਦੀ, ਗੈਟ ਅਪ ਹੀ ਨਹੀਂ ਆਉਂਦੀ ਹੈਗੀ। ਇਸ ਕਰਕੇ ਇਹ ਸੂਟ ਹੁਣ ਵਾਪਸ ਜਾਊਗਾ ਟੇਲਰ ਕੋਲ, ਜਿਵੇਂ ਮਰਜ਼ੀ ਕਰਕੇ ਇਹਦੇ ਤੇ ਲਾਈਨਿੰਗ ਲਾ ਕੇ ਦੇ। ਮੈਂ ਇਹ ਸੂਟ ਇੱਦਾਂ ਪਾ ਨਹੀਂ ਸਕਦੀ ਹੈਗੀ, ਮੈਨੂੰ ਬਿਨਾਂ ਲਾਈਨਿੰਗ ਤੋਂ ਸੂਟ ਨਹੀਂ ਨਹੀਂ ਪਸੰਦ ਆਉਂਦੇ ਬਿਲਕੁਲ ਵੀ। ਤੇ ਇਹਦੇ 'ਚ ਤਾਂ ਜ਼ਰੂਰੀ ਸੀਗਾ ਕਿਉਂਕਿ ਇਹਦੇ 'ਚ ਤਾਂ ਇਨਸਰਟ ਕੀਤੀ ਹੋਈ ਹੈ ਲੇਸ, ਇਹਦੇ ਤੇ ਨੀਚੇ ਦੀ ਦਿਖੂਗਾ ਨਾ ਹੀ ਇਹਦੇ ਕੱਪੜਾ ਲਾਇਆ ਨੀਚੇ, ਇਹ ਤਾਂ ਪੈ ਹੀ ਨਹੀਂ ਸਕਦਾ ਇਸ ਤਰੀਕੇ ਨਾਲ, ਬਿਨਾਂ ਲਾਈ ਉਹਦੇ ਤੋਂ ਪੈਣਾ ਨਹੀਂ ਅੰਡਰ ਸ਼ਰਟ ਤੋਂ ਜਾਂ ਲਾਈਨਿੰਗ ਤੋਂ। ਤੇ ਇਹ ਇਹਦੇ ਨਾਲ ਸਲਵਾਰ ਸੀਗੀ, ਇਹ ਵੀ ਮੈਂ ਤੁਹਾਨੂੰ ਦਿਖਾਏ ਸੀਗੇ ਵੀਡੀਓ 'ਚ। ਹੁਣੇ ਹੁਣੇ ਇੱਕ ਭੈਣ ਨੇ ਇੱਕ ਆਰਡਰ ਕੀਤਾ, ਮੈਨੂੰ ਲੱਗਦਾ ਉਹਨੇ ਲੈ ਲੈਣਾ ਭੈਣ ਨੇ। ਤੇ ਲਓ, ਇਹ ਇਹਦੇ ਨਾਲ ਬੜਾ ਹੀ ਸੋਹਣਾ ਜਿਹਾ ਦੁਪੱਟਾ ਕਾਟਨ ਦਾ, ਤੇ ਆਹ ਹੈਗੀ ਸੀ ਇਹਦੇ ਪੱਟੀ ਲੱਗੀ ਹੋਈ, ਕੱਲ ਪਰਸੋਂ ਵੀਡੀਓ 'ਚ ਪਾਇਆ ਸੀਗਾ, ਹੁਣੇ ਭੈਣ ਦਾ ਸਕਰੀਨਸ਼ਾਟ ਆਇਆ ਹੋਇਆ ਸੀ। ਲਓ ਜੀ, ਬੜੇ ਹੀ ਪਿਆਰੇ ਜਿਹੇ ਸੂਟ ਨੇ ਔਰ ਗੰਢੇ ਦੀ ਪੱਤ ਵਰਗਾ, ਮੈਂ ਕਹਿੰਦੀ ਹੁੰਦੀ ਗੰਢੇ ਦੀ ਪੱਤ ਵਰਗਾ ਦੁਪੱਟਾ। ਲਓ, ਇਹ ਸੂਟ ਆਪਣੇ ਬਣ ਕੇ ਆਏ ਨੇ। ਮੈਨੂੰ ਸੂਟ ਸਾਰੇ ਬਹੁਤ ਪਸੰਦ ਨੇ, ਬਸ ਇੱਕ ਸੂਟ ਆ ਜਿਹੜਾ ਇਸ ਕਰਕੇ ਪਸੰਦ ਨਹੀਂ ਆ ਕਿ ਇਹਦੇ ਲਾਈਨਿੰਗ ਨਹੀਂ ਲੱਗੀ। ਤੁਸੀਂ ਵੀ ਨਾ ਭੈਣਾਂ ਕਹਿ ਦਿੰਦੀਆਂ ਨੇ ਕਿ ਸਾਡੇ ਤੋਂ ਲਾਈਨਿੰਗ ਵਾਲੇ ਪੈਂਦੇ ਨਹੀਂ, ਤੁਸੀਂ ਜਦੋਂ ਤੁਹਾਨੂੰ ਆਦਤ ਪੈ ਗਈ ਨਾ ਪਾਉਣ ਦੀ, ਫਿਰ ਇਹ ਤੁਹਾਡੀ ਛੁੱਟ ਨਹੀਂ ਸਕਣੀ ਹੈਗੀ। ਇਹੋ ਜਿਹੀ ਆਦਤ ਪੈ ਜੂਗੀ, ਫਿਰ ਤੁਹਾਡੇ ਤੋਂ ਨਾ ਪਾਏ ਹੀ ਨਹੀਂ ਜਾਣੇ ਹੈਗੇ ਬਿਨਾਂ ਲਾਈਨਿੰਗ ਵਾਲੇ ਸੂਟ। ਕਿਉਂਕਿ ਬਸ ਲਾਈਨਿੰਗ ਦਾ ਇਹੀ ਜ਼ਿਆਦਾ ਫਾਇਦਾ ਹੁੰਦਾ ਕਿ ਜਦੋਂ ਪਸੀਨਾ, ਪਸੀਨੇ ਨੇ ਤਾਂ ਆਉਣਾ ਹੀ ਆ ਜੀ, ਹੁਣ ਮੌਸਮ ਹੀ ਇਹੋ ਜਿਹਾ, ਜਦੋਂ ਪਸੀਨਾ ਆਉਂਦਾ ਨਾ ਤੇ ਆਪਣੇ ਬੈਕ ਤੋਂ ਐ ਚਿਪਕ ਜਾਂਦੇ ਨੇ ਸ਼ਰਟਾਂ ਨਾਲ, ਹਨਾ, ਫਿਰ ਉਹ ਬਹੁਤ ਬੁਰੀਆਂ ਲੱਗਦੀਆਂ ਨੇ। ਜੇ ਲੱਗੀ ਹੋਵੇ ਲਾਈਨਿੰਗ ਤੇ ਫਿਰ ਸ਼ਰਟ ਦੇ ਤੁਹਾਨੂੰ ਜਮੀ ਪਤਾ ਨਹੀਂ ਲੱਗਦਾ ਹੈਗਾ, ਉਹ ਸੁੱਕੀ ਸੁੱਕੀ ਰਹਿੰਦੀ ਹੈ। ਇਹੀ ਕਾਰਨ ਹੈ ਕਿ ਮੈਂ ਲਾਈਨਿੰਗ ਜ਼ਰੂਰ ਲਵਾਉਣੀ ਹੁੰਦੀ ਹੈ, ਚਾਹੇ ਉਹ ਸੀ ਥਰੂ ਹੈਗਾ, ਮੈਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਲਾਈਨਿੰਗ ਫਰੰਟ ਬੈਕ ਲਾਉਣੀ ਮੇਰੀ ਬਹੁਤ ਜ਼ਿਆਦਾ ਮਸਟ ਹੁੰਦੀ ਹੈ। ਤੇ ਉਹਦੇ ਨਾਲ ਨਾ ਸੂਟ ਦੀ ਜਿਹੜੀ ਗੈਟਅਪ ਹੈ ਉਹ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਜੇ ਤੁਸੀਂ ਬਿਨਾਂ ਲਾਈਨਿੰਗ ਤੋਂ ਪਾਉਣੇ ਆ ਨਾ, ਉਹ ਐਂ ਲੱਗਦਾ ਵੀ ਅਲੱਗ-ਅਲੱਗ ਤੁਹਾਡਾ ਬਾਡੀ ਹੈ ਜਿਹੜੀ ਉਹ ਦਿਖਦੀ ਹੈ। ਜਦੋਂ ਲਾਈਨਿੰਗ ਲੱਗ ਗਈ, ਉਹਦੀ ਗੈਟਅਪ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈ, ਬੜੀ ਸੋਹਣੀ ਗ੍ਰੇਸ ਆਉਂਦੀ ਹੈ ਉਹਦੀ। ਇਸ ਕਰਕੇ ਤੁਸੀਂ ਲਾਈਨਿੰਗ ਲਾਉਣ ਦੀ ਆਦਤ ਹੈ ਜਿਹੜੀ ਉਹ ਪਾਓ, ਫਰੰਟ ਬੈਕ ਲਾ ਲਿਆ ਕਰੋ ਬੇਸ਼ੱਕ ਦੀ, ਸਾਰੇ ਤੇ ਨਾ ਲਾਓ, ਬਾਜੂ ਤੇ ਤਾਂ ਮੈਂ ਵੀ ਨਹੀਂ ਲਵਾਉਂਦੀ ਹੈਗੀ ਤੇ, ਪਰ ਇਹ ਜ਼ਰੂਰੀ ਹੁੰਦਾ ਹੈ। ਚਲੋ ਲਓ ਜੀ, ਬੜੇ ਸੋਹਣੇ ਜਿਹੇ ਲੱਗੇ ਮੈਨੂੰ। ਤੁਸੀਂ ਦੱਸਿਓ ਤੁਹਾਨੂੰ ਮੇਰੇ ਸੂਟ ਕਿਹੋ ਜਿਹੇ ਲੱਗੇ? ਮੈਨੂੰ ਤਾਂ ਬਹੁਤ ਸੋਹਣੇ ਲੱਗਦੇ, ਸੋਹਣੇ ਲੱਗੇ ਕਰਕੇ ਮੈਂ ਸਿਲਾਏ ਨੇ। ਤੇ ਤੁਸੀਂ ਦੱਸਿਓ ਤੁਹਾਨੂੰ ਮੇਰੇ ਸੂਟ ਆ ਜਿਹੜੇ ਉਹ ਕਿਸ ਤਰ੍ਹਾਂ ਦੇ ਲੱਗੇ, ਵਧੀਆ ਲੱਗੇ ਤਾਂ ਕਮੈਂਟ ਕਰਕੇ ਦੱਸਿਓ। ਔਰ ਮੇਰੀ ਲਾਈਨਿੰਗ ਲਾਉਣ ਵਾਲਾ ਆਈਡੀਆ ਜਿਹੜਾ ਉਹ ਤੁਹਾਨੂੰ ਕਿਸ ਤਰ੍ਹਾਂ ਲੱਗਿਆ? ਪਰ ਭੈਣਾਂ ਕਹਿਣਗੀਆਂ ਸਾਡੇ ਤੋਂ ਤਾਂ ਪਾਏ ਨਹੀਂ ਜਾਂਦੇ। ਜਦੋਂ ਤੁਸੀਂ ਇੱਕ ਵਾਰੀ ਆਦਤ ਪੈ ਗਈ ਨਾ, ਮੈਂ ਤੁਹਾਨੂੰ ਦੱਸਿਆ, ਫਿਰ ਤੁਹਾਡੀ ਆਦਤ ਹਟ ਨਹੀਂ ਸਕਦੀ ਹੈਗੀ। ਫਿਰ ਇਹਨੂੰ ਬਹੁਤ ਜ਼ਿਆਦਾ ਮਤਲਬ ਕਿ ਇਸ ਤਰ੍ਹਾਂ ਹੋ ਜਾਊਗਾ ਕਿ ਅਸੀਂ ਨਹੀਂ ਪਾ ਸਕਦੇ ਅੰਡਰ ਸ਼ਰਟ ਇਹਦੇ ਤੋਂ ਬਿਨਾਂ, ਲਾਈਨਿੰਗ ਤੋਂ ਬਿਨਾਂ। ਅੰਡਰ ਸ਼ਰਟਾਂ ਵੀ ਚਲੋ ਪਾ ਸਕਦੇ ਹਾਂ, ਪਰ ਅੰਡਰ ਸ਼ਰਟ ਨਾਲੋਂ ਠੀਕ ਹੁੰਦੀ ਹੈ ਕਿ ਲਾਈਨਿੰਗ ਹੀ ਲੱਗੀ ਹੋਵੇ। ਅੰਡਰ ਸ਼ਰਟਾਂ ਕਿਹੜੇ ਕਿਹੜੇ ਕਲਰ ਦੀਆਂ ਬੰਦਾ ਬਣਾ ਬਣਾ ਰੱਖੇ, ਹੈ ਨਾ। ਤੇ ਲਓ ਜੀ, ਇਹ ਸੀ ਆਪਣੇ ਅੱਜ ਦੇ ਸੂਟ, ਤੇ ਹਜੇ ਦੋ ਹੋਰ ਗਏ ਹੋਏ ਨੇ ਕਾਵਿਆ ਬ੍ਰਾਂਡ ਦੇ ਬਣਨੇ। ਤੇ ਜਦੋਂ ਮੈਂ ਪਾ ਲੈਂਦੀ ਆ ਫਿਰ ਭੈਣਾਂ ਕਹਿ ਦਿੰਦੀਆਂ ਨੇ ਸਾਨੂੰ ਇਹਦੇ ਨਾਲ ਦਾ ਚਾਹੀਦਾ, ਤੁਸੀਂ ਸਾਨੂੰ ਦਿਖਾਇਆ ਨਹੀਂ। ਪਰ ਦਿਖਾਏ ਹੁੰਦੇ ਨੇ ਸਾਰੇ ਮੇਰੇ ਵੀਡੀਓ 'ਚ, ਤੇ ਉਸ ਤੋਂ ਬਾਅਦ ਹੀ ਫਿਰ ਮੈਂ ਬਣਾਉਣੀ ਆ। ਬਚੇ ਖੁਚੇ ਜਿਹੜੇ ਸੂਟ ਹੁੰਦੇ ਨੇ ਉਹ ਸਾਰੇ ਫਿਰ ਮੈਂ ਬਣਾ ਲੈਂਦੀ ਹਾਂ। ਤੇ ਲਓ ਜੀ, ਦੱਸਿਓ ਤੁਸੀਂ ਕਮੈਂਟ ਕਰਕੇ ਤੁਹਾਨੂੰ ਕਿਹੋ ਜਿਹੇ ਲੱਗੇ ਮੇਰੇ ਸੂਟ। ਤੇ ਚਲੋ ਠੀਕ ਆ ਜੀ, ਹੁਣ ਅੱਜ ਦਾ ਵਲੌਗ ਇੱਥੇ ਐਂਡ ਕਰੀਏ ਆਪਾਂ। ਕੱਲ੍ਹ ਨੂੰ ਫਿਰ ਕੋਈ ਵਧੀਆ ਤੜਕਦਾ ਭੜਕਦਾ ਵਲੌਗ ਲੈ ਕੇ ਆਵਾਂਗੇ ਆਪਾਂ, ਠੀਕ ਹੈ ਜੀ? ਕਿਉਂਕਿ ਲੜਾਈ is over ਤੇ ਹੁਣ ਆਪਾਂ ਤਾਂ ਜੰਗ ਖਤਮ ਹੋ ਗਈ ਆ, ਤੇ ਹੁਣ ਆਪਾਂ ਤੜਕਦੇ ਭੜਕਦੇ ਵਲੌਗ ਆ ਜਿਹੜੇ ਦੁਬਾਰਾ ਤੋਂ ਫਿਰ ਸਟਾਰਟ ਕਰ ਦਾਂਗੇ, ਠੀਕ ਹੈ ਜੀ?
ਆਹ। ਨਾਲੇ ਸੂਟ ਪਾਇਆ ਕਰਾਂਗੇ ਵਧੀਆ ਵਧੀਆ।
ਸੂਟ ਪਾਇਆ ਕਰਾਂਗੇ ਆ, ਬੀਬੀ ਕਹਿੰਦੀ ਨਾਲੇ ਆਪਾਂ ਸੂਟ ਪਾਇਆ ਕਰਾਂਗੇ ਵਧੀਆ ਵਧੀਆ, ਟੈਨਸ਼ਨ ਫ੍ਰੀ ਹੋ ਗਏ,
ਜੰਗ ਮੁੱਕਿਆ।
ਜੰਗ ਮੁੱਕ ਗਈ। ਤੇ ਕਹਿੰਦੀ ਸੂਟ ਪਾਇਆ ਕਰਾਂਗੇ ਸੋਹਣੇ ਸੋਹਣੇ। ਹੁਣ ਮੈਨੂੰ ਪਤਾ ਨਹੀਂ ਆ ਵੀ ਮੈਂ ਕਿਵੇਂ ਪਾਵਾਂ, ਕੀ ਕਰਾਂ, ਮੈਨੂੰ ਸਮਝ ਤੋਂ ਬਾਹਰ ਹੈ। ਜਾਂ ਤਾਂ ਹੁਣ ਇਹਦੀ ਅੰਡਰ ਸ਼ਰਟ ਪਾਉਣੀ ਪਊਗੀ। ਪਹਿਲਾਂ ਤਾਂ ਟੇਲਰ ਨੂੰ ਉਲਾਂਭਾ ਦਿੰਨੀ ਆ, ਹੁਣ ਬੰਦਾ ਕੀ ਕਰੇ। ਇਹ ਮੈਂ ਤਾਂ ਬਠਿੰਡੇ ਤੋਂ ਸਿਲਾਏ ਆ, ਕਦੋਂ ਇਹਨੂੰ ਭੇਜਾਂ, ਕਦੋਂ ਲਾਈਨਿੰਗ ਲੱਗੀ ਤੇ ਕਦੋਂ ਫਿਰ ਵਾਪਸ ਆਇਆ। ਹੁਣ ਬਸ ਇਹੀ ਹੱਲ ਆ ਵੀ ਜਾਂ ਤਾਂ ਇਹਦੇ ਨਾਲ ਮੈਂ ਹੁਣ ਅੰਡਰ ਸ਼ਰਟ ਪਾਵਾਂ, ਠੀਕ ਹੈ, ਹੋਰ ਤਾਂ ਕੋਈ ਹੱਲ ਮੈਨੂੰ ਲੱਗ ਨਹੀਂ ਰਿਹਾ ਇਹਦਾ। ਬਸ ਉਹਨਾਂ ਨੇ ਧਿਆਨ ਹੀ ਨਹੀਂ ਦਿੱਤਾ, ਇਹ ਤਾਂ ਗੱਲ ਧਿਆਨ ਵਾਲੀ ਹੈਗੀ ਹੋਈ ਸੀਗੀ। ਚਲੋ ਦੇਖਦੀ ਹਾਂ ਜੀ ਕੀ ਬਣਦਾ ਹੁਣ ਇਹਦਾ। ਲਓ ਜੀ, ਫਿਰ ਮਿਲਦੇ ਹਾਂ ਜੀ ਵਧੀਆ ਜਿਹਾ ਵਲੌਗ ਲੈ ਕੇ, ਤੁਹਾਨੂੰ ਦੱਸਿਆ ਤੜਕਦਾ ਭੜਕਦਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।